ਹੈਲੋ ਮੈਡਮ ਜੀ,
ਹਾਂਜੀ।
ਤੁਸੀਂ ਨਰਸ ਬੋਲਦੇ ਹੋ ਇੱਥੋਂ ਹਸਪਤਾਲ ਤੋਂ, ਸਰਕਾਰੀ ਤੋਂ?
ਹਾਂਜੀ।
ਅਤੇ ਮੈਂ ਨਾ ਇੱਥੋਂ ਚੱਕਾਂ ਤੋਂ ਬੋਲਦਾ ਸੀਗਾ, ਹਰਦੀਪ।
ਹਾਂਜੀ, ਬੋਲੋ।
ਅਤੇ ਯਾਦ ਆ ਗਿਆ ਹੋਣਾ, ਮੈਂ ਤੁਹਾਤੋਂ ਦਵਾਈ ਲੈ ਕੇ ਗਿਆ ਸੀਗਾ ਉਹ, ਯਾਨੀ ਮੇਰਾ ਯਾਨੀ ਮੇਰਾ ਛੇਤੀ ਹੋ ਜਾਂਦਾ ਹੈਗਾ।
ਅੱਛਾ।
ਅਤੇ ਤੁਸੀਂ ਦਵਾਈ ਮੈਨੂੰ ਕਿਹੜੀ ਦੇ ਦਿੱਤੀ, ਮੇਰਾ ਤਾਂ ਕੰਮ ਹੀ ਟੇਢਾ ਹੋ ਗਿਆ ਸਾਰਾ।
ਹੂੰ। ਕੀ ਹੋ ਗਿਆ ਜੀ?
ਮੈਂ ਗੋਲੀਆਂ ਤੁਸੀਂ ਮੈਨੂੰ ਦਿੱਤੀਆਂ ਸੀ ਪੰਜ ਗੋਲੀਆਂ, ਤੁਸੀਂ ਆਖਿਆ ਵੀ ਇੱਕ ਸ਼ਾਮ ਨੂੰ ਲੈ ਲਿਓ, ਇੱਕ ਸਵੇਰੇ ਲੈ ਲਿਓ
ਅੱਛਾ। ਹੂੰ।
ਦੁੱਧ ਨਾਲ, ਅਤੇ ਮੈਂ ਉਵੇਂ ਉਵੇਂ ਗੋਲੀਆਂ ਲਈ ਗਿਆ।
ਸੁਬਾਹ ਵਾਲੇ ਟਾਈਮ ਕਾਹਤੋਂ ਲਈ ਗੋਲੀ? ਤੁਸੀਂ ਸ਼ਾਮ ਨੂੰ ਹੀ ਲੈਣੀਆਂ ਸੀਗੀਆਂ।
ਨਹੀਂ ਨਹੀਂ ਮੈਡਮ ਜੀ, ਤੁਸੀਂ ਤੁਸੀਂ ਭੁੱਲ ਗਏ ਹੋ ਸ਼ਾਇਦ, ਤੁਸੀਂ ਇਹ ਕਿਹਾ ਸੀ ਵੀ ਸਵੇਰੇ ਸ਼ਾਮ ਲੈਣੀ ਹੈ ਗੋਲੀ।
ਸਵੇਰੇ ਸ਼ਾਮ ਤਾਂ ਨਹੀਂ ਸ਼ਾਇਦ ਮੈਂ ਆਖਿਆ ਸੀ ਐਵੇਂ ਤਾਂ ਨਹੀਂ ਸੀ।
ਦੇਖੋ ਜੀ, ਹੁਣ ਸੁੱਜ ਕੇ ਸੁੱਜ ਕੇ ਹੋਇਆ ਪਿਆ ਪੋਪਲੇ ਵਰਗਾ, ਠੀਕ ਹੈ? ਪੋਪਲਾ ਦੇਖਿਆ, ਪੋਪਲਾ ਦੇਖਿਆ, ਪੋਪਲਾ?
ਅੱਛਾ। ਹਾਂ, ਦੇਖਿਆ।
ਬਸ ਸੁੱਜ ਕੇ ਉਵੇਂ ਪੋਪਲੇ ਵਰਗਾ ਹੋਇਆ ਪਿਆ। ਹੁਣ ਦੱਸੋ ਮੈਡਮ ਜੀ, ਆਹ ਪੋਪਲੇ ਵਰਗੇ ਸੁੱਜੇ ਦਾ ਮੈਂ ਕੀ ਕਰਾਂ?
ਹੁਣ ਦੇਖੋ ਅਸੀਂ ਕੀ ਕਰੀਏ, ਤੁਹਾਡੀ ਮੈਡਮ ਹੈ ਨਹੀਂ ਘਰੇ?
ਦੇਖੋ ਜੀ, ਮੇਰੀ ਗੱਲ ਸੁਣੋ, ਮੇਰਾ ਕਰਨਾ ਸੀ ਘਰਦਿਆਂ ਨੇ ਵਿਆਹ,
ਅੱਛਾ।
ਅਤੇ ਮੈਨੂੰ ਸੀਗੀ ਦਿੱਕਤ ਆਹ ਜਿਵੇਂ ਸੀ, ਅਤੇ ਮੇਰਾ ਛੇਤੀ ਮਤਲਬ ਨਾ ਗਰਮੀ ਸਹਿ ਨਹੀਂ ਪਾਉਂਦਾ ਸੀ ਅੰਦਰਲੀ,
ਹੂੰ।
ਕਿ ਬਚਪਨ ਦੇ ਵਿੱਚ ਗਲਤੀਆਂ ਬਹੁਤ ਕੀਤੀਆਂ ਅਤੇ ਬਚਪਨ ਦੀਆਂ ਗਲਤੀਆਂ ਦੇ ਕਾਰਨ ਐਡਾ ਵੱਡਾ ਜਿਹੜਾ ਖਾਮਿਆਜਾ ਹੈਗਾ ਸਾਨੂੰ ਭੁਗਤਣਾ ਪੈ ਰਿਹਾ
ਅੱਛਾ।
ਬਚਪਨ ਦੀ ਗਲਤੀਆਂ ਦੇ ਕਾਰਨ।
ਹੂੰ।
ਅਤੇ ਤਾਂ ਕਰਕੇ ਕੀ ਹੈ ਕਿ ਹੁਣ ਦਿੱਕਤ ਇਹ ਆ ਗਈ ਕਿ ਜਦੋਂ ਖੱਡ 'ਚ ਜਾਂਦਾ
ਅੱਛਾ।
ਉੱਥੋਂ ਦੀ ਗਰਮੀ ਸਹਿ ਨਹੀਂ ਪਾਉਂਦਾ।
ਅੱਛਾ ਜੀ।
ਹੋਰ ਅਤੇ ਤਾਂ ਹੀ ਤਾਂ ਤੁਹਾਡੇ ਕੋਲ ਦਵਾਈ ਲੈਣ ਆਏ ਸੀ।
ਹਾਂਜੀ, ਦਵਾਈ ਤਾਂ ਅਸੀਂ ਬਿਲਕੁਲ ਸਹੀ ਦਿੱਤੀ ਆ। ਪਹਿਲੀ ਗੱਲ ਤੁਸੀਂ ਦੱਸਿਆ ਨਹੀਂ ਵੀ ਤੁਸੀਂ ਮੈਰਿਡ ਹੈ ਨਹੀਂ ਗੇ, ਕੁਆਰੇ ਹੋ। ਪਹਿਲਾਂ ਲੈਣੀ ਪੈਂਦੀ ਹੈ, ਤੁਸੀਂ ਗਲਤ ਦਵਾਈ ਲੈ ਲਈ।
ਨਹੀਂ ਨਹੀਂ ਮੈਡਮ ਜੀ, ਮੈਂ ਤੁਹਾਨੂੰ ਦੱਸਿਆ ਸੀਗਾ, ਤੁਸੀਂ ਕਿਉਂ ਨਹੀਂ ਸਮਝਦੇ? ਤੁਸੀਂ ਤੁਹਾਨੂੰ ਮੈਂ ਸਾਰੀ ਗੱਲ ਦੱਸੀ ਸੀ। ਮੈਂ ਤੁਹਾਨੂੰ ਇਹ ਕਿਹਾ ਸੀ ਵੀ ਮੇਰਾ ਮੈਂ ਇਸ ਚੀਜ਼ ਤੋਂ ਘਬਰਾਉਂਦਾ ਹੈ, ਮੇਰਾ ਵਿਆਹ ਹੋਣ ਵਾਲਾ ਮੇਰਾ,
ਹੂੰ।
ਤਾਂ ਕਰਕੇ ਮੈਂ ਘਬਰਾਉਂਦਾ ਇਸ ਚੀਜ਼ ਤੋਂ, ਤਾਂ ਕਰਕੇ ਮੈਂ ਦਵਾਈ ਲੈਂਦਾ। ਮੈਂ ਗੱਲ ਤੁਹਾਨੂੰ ਦੱਸੀ ਸੀ।
ਦੱਸੀ ਹੋਣੀ ਹੈ ਸ਼ਾਇਦ, ਮੇਰੇ ਨਹੀਂ ਯਾਦ ਹੈ ਫਿਰ। ਇਹੋ ਜਿਹੇ ਮਰੀਜ਼ ਸਾਡੇ ਕੋਲ ਕਈ ਆਉਂਦੇ ਆ।
ਮਰੀਜ਼ ਤਾਂ ਆਉਂਦੇ ਆ, ਫਿਰ ਹੁਣ ਮੇਰਾ ਤਾਂ ਕੋਈ ਹੱਲ ਕਰੋ ਨਾ ਮੈਡਮ। ਹੁਣ ਮੈਂ ਹੁਣ ਨਾ ਨਾ ਤਾਂ ਇਹ ਬਹਿੰਦਾ,
ਹੂੰ।
ਮੈਂ ਉੱਤੇ ਬਰਫ਼ ਵੀ ਲਾ ਲਾ ਕੇ ਦੇਖ ਲਈ, ਠੀਕ ਹੈ?
ਅੱਛਾ।
ਮੈਂ ਉੱਤੇ ਕੋਈ ਕਹਿੰਦਾ ਇੱਥੇ ਹਲਦੀ ਬੰਨ੍ਹ ਲਾ ਅਤੇ ਕੋਈ ਕਹਿੰਦਾ ਕੁਛ ਬੰਨ੍ਹ ਲਾ, ਅਤੇ ਵੀ ਉਹ ਤਾਂ ਐਂ ਨਾ ਮਤਲਬ ਪੂਰਾ ਟਾਈਟ ਹੋ ਕੇ ਨਾ।
ਅੱਛਾ, ਤੇ ਨਹੀਂ ਫਿਰ ਤੁਹਾਡੀ ਸਹੇਲੀ ਕਿੱਥੇ ਆ ਹੁਣ? ਸਹੇਲੀ ਨੂੰ ਮਿਲ ਲਓ ਫਿਰ, ਹੋਰ ਕੀ ਦੱਸੀਏ।
ਨਹੀਂ ਨਹੀਂ ਮੈਡਮ, ਮੇਰੀ ਗੱਲ ਸੁਣੋ, ਸਹੇਲੀ ਸਹੇਲੀ ਜਿਹੜੀ ਹੈ ਨਾ, ਇਹੋ ਜਿਹੇ ਮੌਕੇ 'ਤੇ ਸਹੇਲੀਆਂ ਵੀ ਤਾਂ ਨਹੀਂ ਆਉਂਦੀਆਂ ਨਾ।
ਅੱਛਾ।
ਊਂ ਤੁਰੀਆਂ ਫਿਰਨਗੀਆਂ, ਜਦੋਂ ਐਂ ਬੰਦੇ ਦਾ ਜੀਅ ਕਰਦਾ ਹੋਊ ਉਦੋਂ ਨਹੀਂ ਆਉਂਦੇ, ਜਦੋਂ ਜੀਅ ਨਾ ਕਰਦਾ ਹੋਊ ਨਾ ਬੰਦੇ ਦਾ ਉਦੋਂ ਸਹੇਲੀ ਆ ਜਾਊਗੀ, ਤੇ ਜਦੋਂ ਜੀਅ ਕਰਦਾ ਹੋਊ ਉਦੋਂ ਜਮਾਂ ਨਹੀਂ ਆਉਂਦੀ, ਦੇਖ ਲੈ।
ਹੂੰ। ਆਹ ਵੀ ਪ੍ਰੋਬਲਮ ਆ ਫਿਰ। ਹੁਣ ਕੀ ਕਰੀਏ ਫਿਰ?
ਆ ਵੀ ਭਰਾ ਹੁਣ ਮੀਂਹ ਪਈ ਜਾਂਦਾ, ਕੁਝ ਕੀ ਹੋਇਆ ਪਿਆ ਮੇਰਾ ਪੋਪਲੇ ਵਰਗਾ ਜਮਾਂ। ਨਾ ਤਾਂ ਦੇਖ ਮੇਰੇ ਹੈਗੀ ਕੋਈ ਸਹੇਲੀ ਤੇ ਨਾ ਹੈਗੀ ਮੇਰੇ ਕੋਲ ਘਰ ਵਾਲੀ, ਠੀਕ ਹੈ।
ਹੂੰ। ਅੱਛਾ, ਫਿਰ ਤੁਸੀਂ ਰਿਲੈਕਸ ਹੋ ਕੇ ਇਹਨੂੰ ਐਂ ਬਿਠਾ ਸਕਦੇ ਹੋ, ਹੁਣ ਮੇਰੇ ਕੋਲ ਤਾਂ ਕੋਈ ਇਲਾਜ ਹੈ ਨਹੀਂ ਇਹਦਾ। ਹਾਂਜੀ।
ਫਿਰ ਹੁਣ ਮੈਂ ਕੀ ਕਰਾਂ ਦੱਸੋ ਇਹਦਾ?
ਕੋਈ ਗੱਲ ਨਹੀਂ, ਗੱਲ ਅਸੀਂ ਕਰੀ ਰੱਖਾਂਗੇ, ਤੁਸੀਂ ਰਿਲੈਕਸ ਹੋ ਜਾਓ। ਵਧੀਆ ਤਰੀਕੇ ਨਾਲ ਤੁਸੀਂ ਇਹਨੂੰ ਸਹੀ ਕਰ ਲਓ, ਅਸੀਂ ਗੱਲ ਕਰ ਲਾਂਗੇ ਤੁਹਾਡੇ।
ਤੁਸੀਂ ਮੇਰੇ ਨਾਲ ਤੁਸੀਂ ਮੇਰੇ ਨਾਲ ਐਂ ਗੱਲਾਂ ਕਰੀ ਜਾਓ ਨਾ ਵੀ ਜਿਵੇਂ ਮੈਂ
ਹਾਂ, ਬੋਲੀ ਜਾਂਦੀ ਹਾਂ ਤਾਂ ਮੈਂ ਤੁਹਾਡੇ ਕੋਲੇ ਬੈਠੀ ਹਾਂ ਜੀ, ਜਮਾਂ ਹੀ ਕੋਈ ਗੱਲ ਨਹੀਂ।
ਕੋਲੇ ਬੈਠੀ ਹਾਂ। ਮੈਡਮ ਜੀ, ਸੱਚੀ ਤੁਸੀਂ ਕੋਲ ਬੈਠ ਜਾਂਦੇ ਐਵੇਂ ਕਰਕੇ।
ਹੋਰ?
ਜੇ ਮੇਰਾ ਅੱਜ ਕੰਮ ਕਰ ਮੇਰਾ ਜੇ ਅੱਜ ਕੰਮ ਕਰਦੇ ਹੋ ਤੁਸੀਂ, ਮੈਂ ਕਿਹਾ ਤੁਹਾਨੂੰ ਬਹੁਤ ਪੁੰਨ ਲੱਗੂਗਾ, ਤੁਹਾਨੂੰ ਸੱਚੀ ਪੁੰਨ ਲੱਗੂਗਾ ਤੁਹਾਨੂੰ।
ਸੱਚੀ? ਅੱਛਾ। ਲੈ, ਐਂ ਨਹੀਂ ਹੋ ਸਕਦਾ ਜੀ।
ਕਿਉਂ ਨਹੀਂ ਹੋ ਸਕਦਾ ਮੈਡਮ?
ਸਾਡੀ ਦਵਾਈ ਸਾਡੇ 'ਤੇ ਯੂਜ ਕਰੋਗੇ ਤੁਸੀਂ?
ਤੇ ਦੇਖੋ, ਜੋ ਬੰਦੇ ਕੋਲ ਕੋਈ ਚਾਰਾ ਨਾ ਹੋਵੇ, ਕੋਈ ਹੱਲ ਨਾ ਹੋਵੇ, ਤਾਂ ਫਿਰ ਬੰਦਾ ਕੀ ਕਰੂਗਾ ਦੱਸੋ? ਕੋਈ ਇਲਾਜ ਥੋੜ੍ਹੀ ਇਸ ਚੀਜ਼ ਦਾ।
ਆਹ ਤਾਂ ਪ੍ਰੋਬਲਮ ਹੋ ਜੂਗੀ, ਅੱਜ ਤੁਸੀਂ ਕਿਹਾ, ਕੱਲ੍ਹ ਨੂੰ ਹੋਰ ਮਰੀਜ਼ ਕਹਿ ਦੇਗਾ ਸਾਨੂੰ ਫਿਰ।
ਹੂੰ।
ਹੂੰ। ਥੋੜ੍ਹੀ ਥੋੜ੍ਹੀ ਆਹ ਮਦਦ ਕਰ ਦਿੰਦੀ ਹਾਂ, ਕਿਉਂਕਿ ਮੇਰੀ ਗਲਤੀ ਹੈ, ਮੈਂ ਤੁਹਾਨੂੰ ਸਵੇਰੇ ਲੈਣ ਦਾ ਕਹਿ ਤਾ ਗੋਲੀ।
ਨਹੀਂ ਮੈਂ ਚਲੋ
ਇੰਨੀ ਮਦਦ ਤੁਹਾਡੀ ਮੈਂ ਕਰ ਸਕਦੀ ਹਾਂ, ਤੁਹਾਡੇ ਨਾਲ ਗੱਲਾਂ ਕਰ ਸਕਦੀ ਹਾਂ ਜੇ ਰਿਲੈਕਸ ਹੋਵੋਗੇ ਤਾਂ।
ਦੱਸੋ ਫਿਰ ਕਿਵੇਂ ਕਰੋਗੇ, ਸ਼ੁਰੂ ਕਰ ਦਿਓ ਫਿਰ।
ਹੂੰ।
ਫੇਰ?
ਫਿਰ ਕੀ, ਫਿਰ ਗੱਲਾਂ ਮਾਰੀ ਚੱਲੋ, ਆਪੇ ਹੋ ਜਾਊਗਾ ਸਹੀ।
ਅੱਛਾ, ਸਹੀ ਤਾਂ ਹੂੰ।
ਉਹ ਹੁਣ ਦੇਖ ਲਓ ਤੁਸੀਂ ਕਿਵੇਂ ਸਹੀ ਹੋਊਗਾ।
ਮੈਡਮ ਜੇ ਮੈਂ ਤੁਹਾਡੇ ਕੋਲੇ ਆ ਜਾਂ, ਸਾਹਮਣੇ ਆ ਜਾਂ, ਫਿਰ ਹੋ ਸਕਦਾ ਕੰਮ?
ਨਹੀਂ ਜੀ, ਨਹੀਂ ਹੋ ਸਕਦਾ।
ਹੂੰ।
ਨਹੀਂ ਹੋ ਸਕਦਾ, ਮੈਂ ਤੁਹਾਡੇ ਸਾਹਮਣੇ ਤਾਂ ਗੱਲ ਵੀ ਨਹੀਂ ਕਰ ਸਕਦੀ ਜੀ, ਫੋਨ 'ਤੇ ਗੱਲ ਤਾਂ ਕਰੀ ਜਾਂਦੀ ਹਾਂ।
ਚਲੋ ਮੈਂ ਇੱਧਰ ਹਸਪਤਾਲ ਕੰਨੀ ਆਉਣਾ, ਇੱਕ ਵਾਰੀ ਸਾਹਮਣੇ ਆ ਜਾਓ, ਮੈਂ ਸਾਹਮਣੇ ਖੜ੍ਹ ਕੇ ਦੇਖਦਾ।
ਨੌਕਰੀ ਦਾ ਸਵਾਲ ਹੈ ਜੀ ਸਾਡਾ, ਤੁਸੀਂ ਸਾਹਮਣੇ ਆ ਕੇ ਇਹੋ ਜਿਹਾ ਕੁਛ ਨਾ ਕਰੋ ਜੀ।
ਹੂੰ। ਚਲੋ ਫਿਰ, ਚਲੋ ਮੈਂ ਨਾ ਦਵਾਈ ਲੈਣ ਦੇ ਬਹਾਨੇ ਆਉਣਾ, ਮਿਲਦਾ ਤੁਹਾਨੂੰ ਫਿਰ ਆ ਕੇ।
ਦੇਖ ਲਓ ਜੀ, ਆ ਜਾਓ ਫਿਰ।
ਆਉਂਦਾ ਆਉਂਦਾ।
ਠੀਕ।